ਮਾਲਿਕ ਹੱਡ ਮੁਕਾ ਗਿਆ ਨਵੀਆਂ ਕਲੀਆਂ ਦੀ। ਤੇ ਕਰਿਆ ਕਰ ਤੂੰ ਅਮਲ ਉਹਦੇ ਤੇ ਕਰਿਆ ਕਰ, ਕੁੱਲ ਤਿੰਨ ਹੱਥ ਤੇਰੀ ਥਾਂ ਬੰਦਿਆ, ਤੇ ਤੇਰੀ ਥਾਂ ਬੰਦਿਆ। ਹਰ ਸ਼ੈ ਨੇ ਆਖਿਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਜੋ ਫੁੱਲ।
ਅੱਛਾ ਸ਼ਰਮਾ ਜੀ, ਜਿਹੜਾ ਮੈਡੀਕਲ ਕੈਂਪ ਲਾਇਆ ਦਾ?
ਸਰ, ਮੈਂ ਵਿਨੋਦ ਸ਼ਰਮਾ, ਮੇਰੇ ਨਾਲ ਸੁਭਾਸ਼ ਚੰਦ ਸ਼ਰਮਾ ਜੀ, ਸਾਡੇ ਗਰੇਵਾਲ ਪਰਮਿੰਦਰ ਪਹਿਲਵਾਨ ਜੀ, ਚਮਨ ਲਾਲ ਗਰਗ ਜੀ, ਜੋਸ਼ੀ ਜੀ, ਜਗਤਾਰ ਸਿੰਘ ਜੱਗੀ ਜੀ। ਅਤੇ ਅਸੀਂ ਅੱਜ ਇੱਥੇ ਦੋ ਕੰਮ ਕੀਤੇ ਆ। ਅਤੇ ਇੱਕ ਤਾਂ ਅਸੀਂ ਮੈਡੀਕਲ ਕੈਂਪ ਲਗਾਇਆ, ਇੱਕ ਅਸੀਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਰਜਿੰਦਰਾ ਹਸਪੀਟਲ ਟੀਮ ਦੇ ਨਾਲ ਲਗਾਇਆ ਵਿਸਾਖੀ 'ਤੇ। ਅਤੇ ਸਾਨੂੰ ਉਮੀਦ ਹੈ ਵੀ ਸਾਡੇ ਵੀਹ ਤੋਂ ਉੱਪਰ ਡੋਨਰ ਹੋ ਜਾਣਗੇ ਅਤੇ ਮੈਡੀਕਲ ਚੈੱਕਅਪ ਦੇ ਵਿੱਚ ਸੌ ਤੋਂ ਉੱਪਰ ਬੀ ਪੀ, ਸ਼ੂਗਰ ਲੋਕ ਚੈੱਕ ਕਰਾਉਣਗੇ। ਨਾਲ ਸਾਡੇ ਡਾਕਟਰ ਰਵਿੰਦਰ ਵਰਮਾ ਜੀ ਹੈ, ਨਾਲ ਸੁਨੀਤਾ ਵਰਮਾ ਜੀ ਹੈ, ਜਿਹੜੇ ਆਰਥੋਪੀਡਿਸ਼ੀਅਨ ਹੈ ਅਤੇ ਗਾਇਨੋਲੋਜਿਸਟ ਹੈ, ਉਹ ਵੀ ਲੋਕ ਸਾਡੇ ਨਾਲ ਅਵਿਨਾਸ਼ ਜੀ ਵੀ ਹੈ, ਸਾਡੇ ਕਲੱਬ ਦੇ ਮੈਂਬਰ ਹੈ। ਅਤੇ ਸਾਨੂੰ ਉਮੀਦ ਹੈ ਵੀ ਇਸ ਕੈਂਪ ਦਾ ਲੋਕ ਇਹਦਾ ਫਾਇਦਾ ਉਠਾਉਣਗੇ। ਅਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਸਾਡੇ ਨਾਲ ਤੁਸੀਂ ਜ਼ਰੂਰ ਜੁੜੋ, ਸਾਡੇ ਮੈਂਬਰ ਬਣੋ, ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋ। ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ ਮੈਡੀਕਲ ਦਾ, ਐਜੂਕੇਸ਼ਨ ਦਾ, ਪਲਾਂਟੇਸ਼ਨ ਦਾ, ਪਲੱਸ ਅਸੀਂ ਕੱਲ੍ਹ ਵਿਸਾਖੀ ਰਨ ਕਰਾ ਰਹੇ ਹਾਂ, ਜਿਹੜੀ ਲਗਾਤਾਰ ਅਸੀਂ ਗਿਆਰ੍ਹਵੀਂ ਵਾਰ ਕਰਾ ਰਹੇ ਹਾਂ, ਜਿਹਦੇ 'ਚ ਸਾਡਾ ਇੱਕੋ ਹੀ ਏਮ ਹੈ ਵੀ ਲੋਕ ਮੈਡੀਕਲ ਫਿਟ ਰਹਿਣ। ਤਿਉਹਾਰ ਨੂੰ ਪੰਜਾਬ ਦੇ ਲੋਕ ਡਰੱਗ ਦੇ ਅਗੇਂਸਟ ਹੈ ਵੀ ਲੋਕ ਡਰੱਗ ਨਸ਼ਾ ਛੋੜਨ, ਬੇਟੀ ਬਚਾਓ ਬੇਟੀ ਪੜ੍ਹਾਓ ਦਾ ਏਮ ਹੈ, ਪਟਿਆਲਾ ਗ੍ਰੀਨ ਔਰ ਕਲੀਨ ਰਹੇ, ਇਹ ਸਾਡੇ ਏਮ ਹੈ। ਕੱਲ੍ਹ ਸਵੇਰੇ ਅਸੀਂ ਸਾਢੇ ਪੰਜ ਤੋਂ ਦਸ ਕਿਲੋਮੀਟਰ, ਪੰਜ ਕਿਲੋਮੀਟਰ, ਢਾਈ ਕਿਲੋਮੀਟਰ, ਇੱਕ ਕਿਲੋਮੀਟਰ ਦੀ ਰਨਿੰਗ ਕਰਾ ਰਹੇ ਹਾਂ ਔਰ ਨਾਲ ਹੀ ਕਲਚਰ ਪ੍ਰੋਗਰਾਮ ਹੈ, ਵਿਸਾਖੀ ਡੇ ਨੂੰ ਮਨਾ ਰਹੇ ਹਾਂ। ਅਤੇ ਪੰਜਾਬ ਦਾ ਬੜਾ ਮਸ਼ਹੂਰ ਵਿਸਾਖੀ ਡੇ ਹੈ ਜਿਹੜਾ ਮਨਾਇਆ ਜਾਂਦਾ। ਅਤੇ ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਅਤੇ ਲੋਕਾਂ ਨੂੰ ਰਿਕੁਐਸਟ ਕਰਦਾ ਸਵੇਰੇ ਸਾਰੇ ਜ਼ਰੂਰ ਉਸ ਪ੍ਰੋਗਰਾਮ 'ਚ ਪਾਰਟੀਸਪੇਟ ਕਰੋ।
ਹਾਂਜੀ ਸਰ, ਕੀ ਨਾਮ ਹੈ ਜੀ?
ਆ ਮੇਰਾ ਨਾਮ ਪਰਮਿੰਦਰ ਭਲਵਾਨ ਹੈ ਤੇ ਮੈਂ ਜਨਹਿਤ ਸੰਮਤੀ ਦਾ ਮੈਂਬਰ ਹੈਗਾ।
ਜਿਹੜਾ ਸਰ ਮੈਡੀਕਲ ਕੈਂਪ ਲੱਗਿਆ?
ਅੱਜ ਸਾਡੀ ਜਨਹਿਤ ਸੰਮਤੀ ਵੱਲੋਂ ਪ੍ਰਧਾਨ ਐਸ ਕੇ ਗੌਤਮ ਜੀ ਤੇ ਜਨਰਲ ਸੈਕਟਰੀ ਵਿਨੋਦ ਸ਼ਰਮਾ ਜੀ ਵੱਲੋਂ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਹਰ ਸਾਲ ਵਾਂਗੂ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਖੂਨਦਾਨ ਕੈਂਪ ਇਕੱਤਰ ਕਰਨ ਲਈ ਸਾਡੇ ਦਰਮਿਆਨ ਸਰਕਾਰੀ ਰਜਿੰਦਰਾ ਹਸਪੀਟਲ ਬਲੱਡ ਬੈਂਕ ਦੀ ਟੀਮ ਪਹੁੰਚੀ ਹੈ ਤੇ ਮੈਡੀਕਲ ਕੈਂਪ ਹੈ ਜਿਹੜਾ ਸਹਾਰਾ ਸਪੈਸ਼ਲਿਸਟੀ ਜਿਹੜਾ ਹਸਪੀਟਲ ਹੈ, ਡਾਕਟਰ ਜੋਸ਼ੀ ਦੀ ਟੀਮ ਆ, ਉਹ ਪਹੁੰਚੀ ਹੈ। ਤੇ ਅੱਜ ਖੂਨਦਾਨ ਕੈਂਪ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ। ਹੁਣ ਤੱਕ ਤਕਰੀਬਨ ਵੀਹ ਬਾਈ ਯੂਨਿਟ ਨੇ ਜਿਹੜੇ ਹੋ ਚੁੱਕੇ ਨੇ ਤੇ ਤਕਰੀਬਨ ਸਵਾ ਕੁ ਅੱਠ ਵਜੇ ਦਾ ਟਾਈਮ ਹੈ ਤੇ ਸਾਢੇ ਨੌ ਵਜੇ ਤੱਕ ਜਿਹੜਾ ਹੈਗਾ ਸਾਡਾ ਬਲੱਡ ਡੋਨੇਸ਼ਨ ਦਾ, ਕਿਉਂਕਿ ਗਰਮੀ ਵੀ ਹੋ ਜਾਂਦੀ ਹੈ। ਆਸ ਹੈ ਕਿ ਪੰਜਾਹ ਤੋਂ ਉੱਪਰ ਜਿਹੜੇ ਡੋਨਰ ਨੇ ਹੋਣਗੇ ਤੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਸਮਾਜ ਸੇਵਾ ਦੇ ਖੇਤਰ 'ਚ ਯੋਗਦਾਨ ਪਾਉਣਾ ਚਾਹੀਦਾ ਤੇ ਪਬਲਿਕ ਨੂੰ ਅਪੀਲ ਹੈ ਕਿ ਤੁਸੀਂ ਜਨਹਿਤ ਸੰਮਤੀ ਦੇ ਮੈਂਬਰ ਬਣੋ ਤਾਂ ਕਿ ਵੱਧ ਤੋਂ ਵੱਧ ਜਿਹੜੀ ਸਮਾਜ ਸੇਵਾ ਹੋਰ ਕੀਤੀ ਜਾ ਸਕੇ।
ਟੀਮ ਦੀ ਜੋ ਰਜਿੰਦਰਾ ਹਸਪੀਟਲ ਤੋਂ ਮੈਡੀਕਲ ਟੀਮ ਆਈ ਹੈ, ਉਸ ਨੂੰ welcome ਕੀਤਾ ਜਾ ਰਿਹਾ, ਉਸ ਨੂੰ ਸਵਾਗਤ ਕੀਤਾ ਜਾ ਰਿਹਾ ਜਨ ਸੰਮਤੀ ਦੇ ਸਮੂਹ। ਰਜਿੰਦਰਾ ਹਸਪੀਟਲ ਦੀ ਡੈਡੀਕੇਟਿਡ ਟੀਮ ਹੈ ਜਿਹੜੀ ਅੱਜ ਸਵੇਰ ਤੋਂ ਇੱਥੇ ਬਲੱਡ ਲੈਣ ਦੇ ਲਈ ਜਿਹੜੀ ਇੱਥੇ ਆਈ ਹੈ, ਕੰਮ ਕੀਤਾ ਜਾ ਰਿਹਾ। ਸੋ ਅਸੀਂ ਗੱਲ ਕਰਦੇ ਹਾਂ ਜਨ ਸੰਮਤੀ ਦੇ ਸਮੁੱਚੇ ਮੈਂਬਰਾਂ ਦੀ।
ਆਓ ਵਾਲੀਆ ਸਾਹਿਬ।
ਤਨਦੇਹੀ ਦੇ ਨਾਲ ਜਿਹੜਾ ਕੰਮ ਟੀਮ ਦੀ ਜੋ ਰਜਿੰਦਰਾ ਹਸਪੀਟਲ ਤੋਂ ਮੈਡੀਕਲ ਟੀਮ ਆਈ ਹੈ, ਉਸ ਨੂੰ welcome ਕੀਤਾ ਜਾ ਰਿਹਾ, ਉਸ ਨੂੰ ਸਵਾਗਤ ਕੀਤਾ ਜਾ ਰਿਹਾ ਜਨ ਸੰਮਤੀ ਦੇ ਸਮੂਹ।
ਕੈਂਪ ਦੀ ਲੋਕਾਂ ਦੀ ਸੇਵਾ 'ਚ ਲਾਉਣ।
ਰਜਿੰਦਰਾ ਹਸਪੀਟਲ ਦੀ ਡੈਡੀਕੇਟਿਡ ਟੀਮ ਹੈ ਜਿਹੜੀ ਅੱਜ ਸਵੇਰ ਤੋਂ ਇੱਥੇ ਬਲੱਡ ਲੈਣ ਦੇ ਲਈ ਜਿਹੜੀ ਇੱਥੇ ਆਈ ਹੈ, ਕੰਮ ਕੀਤਾ ਜਾ ਰਿਹਾ। ਸੋ ਅਸੀਂ ਗੱਲ ਕਰਦੇ ਹਾਂ ਜਨ ਸੰਮਤੀ ਦੇ ਸਮੁੱਚੇ ਮੈਂਬਰ।